ਮੇਰਾ ਨਾਂ ਜੋਤੀ ਭੰਡਾਰੀ ਆ ਮੈਂ ਮੇਲਾ ਮੰਡਲ ਦੀ ਪ੍ਰਧਾਨ ਆ ਮੈਂ ਇੱਥੇ ਤਾਂ ਇਕੱਠੀ ਹੋਈ ਆ ਕਿ ਇਹ ਸਾਰੇ ਮੇਲਾਵਾ ਬਹੁਤ ਦੁਖੀ ਨੇ ਤੇ ਨਾਲੇ ਆਪਾਂ ਵੀ ਇਸ ਮੁਹੱਲੇ ਦੇ ਰਹਿਣ ਵਾਲੇ ਆ ਸਾਡੇ ਘਰ ਦੇ ਲਾਗੇ ਡੰਪ ਲੱਗਾ ਹੋਇਆ ਵਾ ਨਾਲ ਸਾਹਮਣੇ ਸਮਸ਼ਾਨ ਘਾਟਾ ਜਿੱਥੇ ਇੱਕ ਸੁੱਚਾ ਔਰ ਮਤਲਬ ਕਿ ਸ਼ਿਵਜੀ ਜੀ ਦਾ ਆਸਨ ਜਿਹਨੂੰ ਕਹਿੰਦੇ ਨੇ ਤੇ ਉੱਥੇ ਰਹਿਣ ਵਾਸਤੇ ਲੋਕਾਂ ਨੂੰ ਕਿ ਇਹਨੇ ਮੁਸ਼ਕਲ ਹੁੰਦੀ ਜੇ ਕਿ ਇਹਦੀ ਮੌਤ ਹੋ ਜਾਂਦੀ ਹੈ ਤੇ ਰਿਸ਼ਤੇਦਾਰ ਤੱਕ ਆ ਕੇ ਕਹਿੰਦੇ ਨੇ ਕਿ ਤੁਸੀਂ ਤਾਂ ਬਹੁਤ ਬਹੁਤ ਧੰਨ ਜਿਹੜੇ ਤੁਸੀਂ ਇੱਥੇ ਰਹਿ ਰਹੇ ਹੋ ਸਾਨੂੰ ਤਾਂ ਤੇ ਰਹਿਣ ਲੰਘਣ ਲੱਗੇ ਵੀ ਦਿੱਕਤ ਹੁੰਦੀ ਹੈ ਜੇ ਨਾਸਟਾਈਮ ਜੇ ਕਿ ਇਹਨੂੰ ਪਤਾ ਲੱਗਦਾ ਕਿ ਧਾਰੀਵਾਲ ਚ ਕਿਹਦੀ ਮੋਤ ਹੋਈ ਹੈ ਤਾਂ ਰਿਸ਼ਤੇਦਾਰ ਕਹਿਣਗੇ ਕਿ ਆਪਾਂ ਕਿਰਿਆ ਤੇ ਆਵਾਂਗੇ ਅਸੀਂ ਸੰਸਕਾਰ ਤੇ ਨਹੀਂ ਆਵਾਂਗੇ ਦੂਜੇ ਨੰਬਰ ਤੇ ਸਾਡੇ ਭਾਬੀ ਜੀ ਨੇ ਬਿਲਕੁਲ ਲੱਗੇ ਰਹਿੰਦੇ ਨੇ ਬਿਲਕੁਲ ਨਾਲ ਐਨਾਂ ਦੇ ਘਰ ਇਹ ਵੀ ਦੱਸਦੇ ਨੇ ਕਿ ਜਦੋਂ ਵੀ ਰੂੜੀ ਫੋਲੀ ਜਾਂਦੀ ਹੈ ਸੱਪ ਜੋ ਮਤਲਬ ਜਾਨਵਰ ਨੇ ਉਹ ਸਾਰੇ ਸਾਡੇ ਘਰ ਚ ਆਂਦੇ ਨੇ ਇਹ ਥੋੜੀ ਕੋਹਾਬ ਦੱਸਣਗੇ ਹੁਣ ਬਲਦੀਪ ਕੌਰ ਧਾਰੀਵਾਲ ਅਸੀਂ ਬਹੁਤ ਪਰੇਸ਼ਾਨ ਆ ਇੱਥੋਂ ਆ ਕੂੜੇ ਤੋਂ ਬਹੁਤ ਜ਼ਿਆਦਾ ਗੰਦਗੀ ਆ ਸਾਡੇ ਬੱਚੇ ਬਜ਼ੁਰਗ ਬਿਮਾਰ ਹੁੰਦੇ ਬੇ ਆ ਜਦੋਂ ਵੀ ਕੋਈ ਮਰਗ ਹੁੰਦੀ ਆ ਸਾਰੇ ਸ਼ਹਿਰ ਵਾਸੀਆਂ ਦੀਆਂ ਇਹੀ ਮੜੀਆਂ ਪੈਂਦੀਆਂ ਵਾ ਇੱਥੇ ਜਦੋਂ ਆਂਦੇ ਆ ਉਹ ਰਿਸ਼ਤੇਦਾਰ ਸਾਰੇ ਇਹੀ ਬੋਲਦੇ ਆ ਕਿ ਤੁਸੀਂ ਕਿਤਰਾ ਇੱਥੇ ਹੁੰਦੇ ਜੇ ਇੱਥੋਂ ਤੇ ਲੰਘਿਆ ਨਹੀਂ ਜਾਂਦਾ ਜਿਹੜਾ ਮਰ ਗਿਆ ਉਹ ਤੇ ਮਾਰ ਹੀ ਗਿਆ ਪਰ ਜਿਹੜੇ ਮਗਰ ਹੁੰਦੇ ਉਹ ਤੇ ਮਰੇ ਹੀ ਹੁੰਦੇ ਜੇ ਉਹ ਕਹਿੰਦੇ ਆ ਅਹੀਂ ਤੇ ਇੱਥੇ ਬਿਮਾਰ ਹੋ ਜਾਾਂਗੇ ਇੱਥੇ ਆਵਾਂਗੇ 2 ਮਿੰਟ ਵੀ ਕੁਲਵਾਾਂਗੇ ਬਹੁਤ ਬਹੁਤ ਗੰਦਾ ਇੱਥੇ ਬਹੁਤ ਜ਼ਿਆਦਾ ਕੀ ਮੰਗ ਕਰਦੇ ਆ ਅਹੀਏ ਮੰਕਰਨੇ ਕੇ ਇੱਕ ਕੂੜਾ ਚੁੱਕਿਆ ਜਾਣਾ ਚਾਹੀਦਾ ਇੱਕ ਜਿਹੜੀ ਲੰਗਾ ਸਾਹਿਬ ਦੇ ਅੱਗੇ ਕੋਠੀ ਦੇ ਅੱਗੇ ਸੜਕ ਟੁੱਟੀ ਆ ਨਾਲਾ ਸਾਰਾ ਬਾਹਰ ਗੰਦਾ ਆਂੜਿਆ ਉੱਥੇ ਬਜ਼ੁਰਗ ਬੱਚੇ ਡਿੱਗਦੇ ਪਏ ਆ ਉਹ ਠੀਕ ਹੋਣੀ ਚਾਹੀਦੀ ਆ ਚੁੰਗੀ ਤੋਂ ਲਾ ਕੇ ਇੱਥੇ ਤੱਕ ਬਹੁਤ ਗੰਦਾ ਲੰਗਿਆ ਨਹੀਂ ਜੀ ਦੇਖੋ ਜੀ ਤੁਸੀਂ ਦੇ ਸ਼ਹਿਰ ਵਾਸੀ ਹੋ ਤੁਹਾਨੂੰ ਸਾਰਾ ਪਤਾ ਪੰਡਨ ਜੀ ਕਿ ਕੀ ਹਾਲਾਤ ਨੇ ਸ਼ਹਿਰ ਦੇ ਸਭ ਤੋਂ ਬੁਰਾ ਹਾਲ ਇੱਥੇ ਐ ਪੈਸੇ ਸਾਰਾ ਕੋਈ ਸੀਵਰੇਜ ਦਾ ਛੜਕਾਂ ਦਾ ਗਲੀਆਂ ਦਾ ਸਾਫ ਸਫਾਈ ਦਾ ਬਹੁਤ ਬੁਰਾ ਹਾਲ ਆ ਪਰ ਸਭ ਤੋਂ ਮਾੜਾ ਜਿਹੜਾ ਇਹ ਵੇਲੇ ਚੱਲ ਰਿਹਾ ਹੈ ਸ਼ਮਸ਼ਾਨਘਾਰ ਦੇ ਵਿੱਚ ਜਿਹੜਾ ਕੂੜੇ ਦਾ ਡ੍ਰੈਂਪ ਹੈ ਨਾ ਹਰ ਇਨਸਾਨ ਨੇ ਦੁਨੀਆ ਤੋਂ ਜਾਣਾ ਹੈ ਤੇ ਉਹਦਾ ਆਖਰੀ ਪੜਾਅ ਸ਼ਮਸ਼ਾਨਘਾਰ ਹੀ ਹੈ ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ ਚਾਹੇ ਉਹ ਕੋਈ ਹੈ ਬੁੱਢਾ ਹੈ ਜਵਾਨ ਹੈ ਪਰ ਜਦੋਂ ਉੱਥੇ ਜਾਇਦਾ ਕਿਤੇ ਉੱਥੇ 5 ਮਿੰਟ ਨਹੀਂ ਖਲੋਤਾ ਜਾਂਦਾ ਇੰਨੀ ਬਦਬੂ ਇੰਨੀ ਮੱਖੀ ਇੰਨਾ ਕੂੜਾ ਕਰਕਟ ਹੈ ਉੱਥੇ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਮੈਨੂੰ ਕਈ ਯਾਰ ਆਉਣਾ ਪੈਂਦਾ ਜਦੋਂ ਕੋਈ ਟ੍ਰਾਈਟ ਨਹੀਂ ਕਿਉਂਕਿ ਮੇਰਾ ਆਪਣਾ ਸ਼ਹਿਰ ਹੈ ਆਪਣਾ ਇਲਾਕਾ ਹੈ ਜਦੋਂ ਇਹਨਾਂ ਦੇ ਰਿਸ਼ਤੇਦਾਰ ਕੋਈ ਦੂਰੋਂ ਨੇੜੇੋਂ ਆਏ ਹੁੰਦੇ ਨੇ ਲੁਧਿਆਣਾ ਸ਼ਹਿਰ ਜਾਂ ਚੰਡੀਗੜ੍ਹ ਜਾਂ ਕਿਤੋਂ ਉਹ ਆਣ ਕੇ ਇਹਨਾਂ ਨੂੰ ਮੀ ਗਾਲਾਂ ਕੱਢਦੇ ਨੇ ਲਾਂਦਾ ਪਾਉਂਦੇ ਨੇ ਤੇ ਕਮੇਟੀ ਨੇ ਵੀ ਇੰਨੇ ਗੰਦ ਦੇ ਵਿੱਚ ਸ਼ਮਸ਼ਾਨ ਘਾਟ ਉਹ ਜਗ੍ਹਾ ਜਿਹੜੀ ਸਭ ਤੋਂ ਵੱਧ ਸਾਫ਼ ਰਹਿਣੀ ਚਾਹੀਦੀ ਏ ਗਲੀਆਂ ਚਲੋ ਸਾਫ਼ ਹੋ ਜਾਣ ਕਿਸੇ ਵੇਲੇ ਅੱਜ ਨਹੀਂ ਚੁੱਕਿਆ ਸਵੇਰੇ ਚੁੱਕਿਆ ਜਾਂਦਾ ਪਰ ਸ਼ਮਸ਼ਾਨ ਘਾਟ ਦੇ ਵਿੱਚ ਤੇ ਤੁਹਾਡੇ ਇਹਨਾਂ ਦੇ ਸਾਰਿਆਂ ਦੇ ਜਿਹੜੇ ਇਸ ਵੇਲੇ ਮੌਜੂਦਾ ਰਾਜ ਦੇ ਵਿੱਚ ਨੇ ਉਹਨਾਂ ਦੀ ਵੀ ਮਹੱਤਤਾ ਹੁੰਦੀਆਂ ਨੇ ਉਹਨਾਂ ਦੇ ਰਿਸ਼ਤੇਦਾਰ ਵੀ ਹੁੰਦੇ ਨੇ ਪਰ ਪਤਾ ਨਹੀਂ ਕਿਉਂ ਨਹੀਂ ਉਹਨਾਂ ਦੇ ਪਿੰਡੇ ਦੇ ਜੂਨ ਸਰਕ ਦੀ ਕਿ ਇੰਨਾ ਬੁਰਾ ਹਾਲਾਤ ਆਓ ਤੁਸੀਂ ਆਣ ਕੇ ਵੇਖੋ ਆਪਣਾ ਕੈਮਰਾ ਲੈ ਕੇ ਜਾਓ ਤੁਹਾਂ ਤੇ ਅੱਗੇ ਵੀ ਖਬਰ ਚਲਾਈ ਹੈ ਕਿ ਕੂੜੇ ਦੇ ਬਹੁਤ ਢੇਰ ਲੱਗੇ ਨੇ ਅਸੀਂ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਅੱਜ ਤੇ ਅਸੀਂ ਐਵੇਂ ਨਿਕਾ ਜਿਹਾ ਅਲਟੀਮੇਟ ਨ ਦਿੱਤਾ ਹੈ ਮੈਂ 1 ਅੱਧੇ ਘੰਟੇ ਲਈ ਜੇ ਪ੍ਰਸ਼ਾਸਨ ਨੇ ਨਾ ਸੁਣਾਈ ਨਾ ਉਥੋਂ ਡੰਪ ਚੁੱਕਿਆ ਗਿਆ ਤੇ ਇਹ ਧਰਨਾ ਵੱਡੇ ਪੱਧਰ ਤੇ ਲੱਗੇਗਾ ਤੇ ਉਦੋਂ ਤੱਕ ਰਹੇਗਾ ਜਦੋਂ ਤੱਕ ਕੂੜੇ ਦਾ ਆਪਾਂ ਅਜ ਤੋਂ 2-3 ਮਹੀਨੇ ਪਹਿਲਾਂ ਵੀ ਉੱਥੇ ਡੰਪ ਦੇ ਬਾਹਰ ਧਰਣਾ ਲਾਇਆ ਸੀਗਾ ਉਸ ਟਾਈਮ ਵਾਸਤੇ ਤੇ মিডিਆ ਨੂੰ ਵੀ ਕਵਰੇਜ ਕੀਤੀ ਸੀਗੀ ਉਦੋਂ ਅਸੀਂ ਉਹ ਤੋਂ ਹੀ ਅਲਟੀਮੇਟ ਦਿੱਤਾ ਸੀ ਕਿ ਪਿਛਲੇ 2-3 ਮਹੀਨੇ ਪੇਲਾ ਪਾਰਟੀ ਮੀਟ ਦੇ ਚੁਕੇ ਆ ਕਿ ਅਗਰ ਨਾ ਸਫਾਈ ਹੋਈ ਤਾਂ ਅੱਜ ਧਰਨਾ ਲਾਵਾਂਗੇ ਉਹ ਪਿਛਲੇ 3 ਮਹੀਨਿਆਂ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਨਗਰ ਪ੍ਰਸ਼ਾਸਨ ਵੱਲੋਂ ਨਗਰ ਕੌਂਸਲ ਧਾਰੀਵਾਲ ਵੱਲੋਂ ਦੁਖੀ ਹੋ ਕੇ ਅੱਜ ਸਾਨੂੰ ਸਾਰੇ ਸੰਗਠਨਾਂ ਨੂੰ ਇਕੱਠੇ ਹੋ ਕੇ ਪਾਰਟੀ ਬਾਦੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਸਾਹਿਬਾਨ ਸਾਡੇ ਮਾਨ ਸਾਹਿਬ ਕਾਦੀਆ ਤੋਂ ਸਪੈਸ਼ਲ ਤੌਰ ਤੇ ਧਾਰੀਵਾਲ ਆ ਜੀ ਜੋ ਕਿ ਆਪਾਂ ਇਹ ਧਰਨਾ ਇੱਥੇ ਧਾਰੀਵਾਲ ਨਹਿਰ ਤੇ ਲਾਇਆ ਇਹ ਸਿਰਫ ਆ ਗਏ ਕੋਈ ਸਮੇਂ ਵਾਸਤੇ ਲਾਇਆ ਸੀਗਾ ਅਗਰ ਸਾਡੀਆਂ ਡਿਮਾਂਡਾਂ ਪੂਰੀਆਂ ਨਹੀਂ ਹੁੰਦੀਆਂ ਇਹ ਡੰਪ ਧਾਰੀਵਾਲ ਤੋਂ ਚੱਕਿਆ ਨਹੀਂ ਜਾਂਦਾ ਤੇ ਇਹ ਇਦਾਂ ਹੀ ਲਗਾਤਾਰ ਜਾਰੀ ਰਹੇਗਾ ਅੱਗੇ ਤਾਂ ਹੀ ਹੁਣ ਸ਼ਹਿਰ ਦੇ ਵਿੱਚ ਕੀਤਾ ਇਹ ਧਰਨਾ ਹੁਣ ਆਪਾਂ ਸ਼ਹਿਰ ਤੋਂ ਬਾਹਰ ਬਾਈਪਾਸ ਤੇ ਜਾਵਾਂਗੇ ਉਹ ਰਸਾਲਾ ਸ਼ਹਿਰ ਵਾਸੀਆਂ ਨੂੰ ਇਕੱਠੇ ਕਰਕੇ ਨਾਲ ਲੈ ਕੇ ਵੱਡੇ ਲੈਵਲ ਤੇ ਉਹ ਚੀਜ਼ ਆਪਾਂ ਧਰਨਾ ਲਾਵਾਂਗੇ ਤੇ ਜਰੂਰ ਲੱਕ ਡੰਪ ਚੱਕਿਆ ਹੀ ਨਹੀਂ ਆਏਗਾ ਉਹ ਦੇਖੋ ਅਹੀ ਇੱਕ ਸ਼ਹਿਰ ਵਾਸੀ ਆ ਭਾਰਤੀ ਜਨਤਾ ਪਾਰਟੀ ਦੇ ਨਮਾਇੰਦੇ ਆ ਭਾਰਤੀ ਜਨਤਾ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਥੋੜੀ ਕਿਤੇ ਇਹੀ ਕੋਈ ਸਟੈਪ ਨਹੀਂ ਚੁੱਕਦੇ ਪਰ ਇਹੀ ਉਹਦੇ ਸਟੈਪ ਚੁੱਕਨੇ ਆ ਕਿ ਜੋ ਲੋਕਾਂ ਦੀ ਮੰਗ ਹੋਏ ਆ ਲੋਕਾਂ ਦੀ ਇੱਕ ਬਿਲਕੁਲ ਜਾਇਜ਼ ਮੰਗ ਸੀ ਕਿ ਕੋਈ ਵੀ ਉੱਥੇ ਮੌਤ ਹੁੰਦੀ ਆ ਆਂਦੇ ਆ ਲੋਕੀ ਅੱਜ ਤੋਂ ਵੀ 10 ਦਿਨ ਪਹਿਲਾਂ ਜਾਣਾ ਪਿਆ ਉੱਥੇ ਦੋ ਮੌਤਾਂ ਹੋਈਆਂ ਸੀ ਤੇ ਮੇਰਾ ਖਿਆਲ ਕੋਈ ਬੰਦਾ ਨਹੀਂ ਜਿੰਨੇ ਆਪਣਾ ਨੱਕ ਨਹੀਂ ਫੜੇ ਦਾ ਬਲੇ ਇਹ ਕੋਸਤੇ ਤੇ ਹੀ ਧਾਰੀਵਾਲ ਸ਼ਹਿਰ ਨੂੰ ਸ਼ਮਸ਼ਾਨ ਨੂੰ ਕੋਸਤੇ ਤੇ ਭੇਜਿਆ ਕੀ ਹੋ ਰਿਹਾ ਵਾ ਇਸ ਕਰਕੇ ਸਾਰੇ ਸ਼ਹਿਰ ਦੀ ਇੱਕ ਗੱਲਬਾਤ ਸੁਣ ਕੇ ਅਹੀ ਆਪਣੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇੱਕ ਸੋਚ ਰੱਖੀ ਹੈ ਕਿ ਇਹਦਾ ਇਹ ਰੋਸਟਰ ਨਾ ਕਰਨਾ ਵਾ ਤਾਂ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ ਇਸ ਕਰਕੇ ਅ ਰੋਸਟਰ ਨਾ ਲਗਾਇਆ ਗਿਆ ਵਾ ਤੇ ਮੈਂ ਇੱਕ ਅਪੀਲ ਕਰਨਾ ਵਾ ਜਾਂ ਇੱਕ ਤਸਵੀਰ ਨਹੀਂ ਦਿਨਾ ਵਾ ਆਪਣੇ ਕਮੇਟੀ ਨੂੰ ਕਿ ਆ ਜਿਹੜਾ ਡੰਪਾ ਫਟਾਫਟ ਉਠਾਇਆ ਜਾਏ ਨਹੀਂ ਤੇ ਇਸ ਤੋਂ ਜਿਹੜਾ ਅਗਲਾ ਰੋਸ਼ਤਰ ਨਾਵਾ ਇਸ ਤੋਂ ਵੀ ਜ਼ੋਰਦਾਰ ਹੋਏਗਾ